ਚੱਲ ਵੀਰ ਜੀ, ਅੱਜ ਹੋ ਗਏ ਵੀਰ ਜੀ ਆਪਾਂ ਵਿਹਲੇ ਆ। ਸੌ ਕੁ ਟਰਾਲੀ ਇੱਚ ਪਾਤੀ ਆ ਤੇ ਬਾਕੀ ਪੰਜਾਹ ਕੁ ਟਰਾਲੀਆਂ ਦੀ ਬਾਹਰ ਧੜ ਲਾਤੀ, ਧੜ ਲਾ ਕੇ ਉੱਤੇ ਤਰਪਾਲ ਪਾਤੀ, ਕੋਈ ਲੈ ਨਹੀਂ ਦਿੱਤਾ। ਤੇ ਇੱਕ ਕੱਢਣ ਲੱਗੇ ਆ ਅੱਜ ਕਣਕ ਜਿਹੜੀ ਰੀਪਰ ਚੋਂ ਨਿਕਲੀ, ਉਹ ਕੰਪਾਈਨ ਰਾਹੀਂ ਅੱਜ ਕੱਢ ਦੇਣ ਲੱਗੇ ਆ। ਅੱਜ ਵੀ ਸਾਰੇ ਕੰਮ ਨਿਬੇੜ ਕੇ ਅੱਜ ਵਿਹਲੇ ਹੋਣਾ ਏ ਤੇ ਵਾਹ ਕਿਰਾਇਆ ਕਰੂਇਆ ਚਲਾਵਾਂਗੇ, ਪਨੀਰੀ ਪਨਾਰੀ ਦਾ ਥਾਂ ਬਣਾਉਂਦੇ ਆ ਤੇ ਤੁਹਾਨੂੰ ਕਣਕ ਨਿਕਲਦੀ ਵੀ ਵਿਖਾਉਂਦੇ ਆ। ਬਾਕੀ ਪੰਜੀਏ ਪੰਜੀ ਤੀਹ ਟਰਾਲੀਆਂ ਦੀ ਧੜ ਲਾਤੀ ਬਾਹਰ, ਇੱਕ ਅੱਧੀ ਇੱਕ ਦੋ ਭਰ ਕੇ ਖਿਲਾਰ ਦੇਣੀਆਂ। ਤੇ ਆ ਪੰਜੀਆਂ ਤੀਹਾਂ ਦੀ ਬਾਹਰ ਧੜ ਲਾ ਕੇ ਉੱਤੇ ਉਹ ਤਰਪਾਲ ਲਿਆਂਦੀ ਆ, ਤਰਪਾਲ ਪਾ ਦੇਣੀ ਆ। ਲੱਗੇ ਹੁਣ ਮਸ਼ੀਨ ਨਾਲ ਦਾਣੇ ਸਾਫ਼ ਕਰਕੇ ਵੇਖਣ, ਜੇ ਦਾਣੇ ਸਾਫ਼ ਹੋ ਗਏ ਤੇ ਫਿਰ ਵਧੀਆ ਹੀ ਗੱਲ ਆ। ਆਹ ਚੈੱਕ ਕਰੋ, ਤਰਪਾਲ ਆ ਗਈ ਆ ਪੂਰੀ ਪੂਰੀ। ਇਹਦੇ ਲਾਗੇ ਹੁਣ ਤਾਂ ਵਾਹ ਕੇ ਇਹਦੇ ਉੱਤੇ ਮਿੱਟੀ ਮੱਟੀ ਰੱਖ ਦਿੰਦੇ ਆ। ਧੜ ਬੜੀ ਉੱਚੀ ਖੜੀ ਆ, ਆਪਣੇ ਕੋਲ ਜੁਗਾੜ ਹੈਗਾ ਆਪਾਂ ਉਹਦੇ ਨਾਲ ਧੜ ਉੱਚੀ ਲੈ ਗਏ ਆ, ਨਹੀਂ ਤਾਂ ਇੰਨੀ ਇੰਨੀ ਉੱਚੀ ਜਾਣੀ ਨਹੀਂ। ਤੇ ਆਓ ਆਪਣੀ ਗੁਰਦਿਆਲ ਲੱਗੀ ਆ, ਚੈੱਕ ਕਰੋ ਤੁਸੀਂ, ਆਹ ਟਰਾਲੇ 'ਚ ਲੱਦੇ ਦਾਣੇ। ਹਾਂ, ਹੋ ਗਏ ਵਿਹਲੇ ਬੰਦੇ ਸਾਡਿਆਂ ਨੂੰ ਚਾਅ ਹੀ ਬੜਾ ਤੇ ਅੱਜ ਵਿਹਲੇ ਹੋ ਗਏ ਆ। ਤੇ ਤੇ ਹੁਣ ਕਰਨ ਲੱਗੇ ਦਾਣੇ ਸਾਫ਼, ਦਾ ਚੈੱਕ ਕਰਾਉਂਦੇ ਆ ਦਾਣੇ ਕਿੱਦਾਂ ਦੇ ਆ। ਬਣਾ ਆਹ ਵੇਖੋ ਦਾਣੇ ਰੀਪਰ ਵਾਲੇ, ਇਹਨਾਂ ਦੀ ਹੁਣ ਸਫਾਈ ਵੇਹਨੇ ਹੁੰਦੀ, ਚੈੱਕ ਕਰਾ ਦਿੰਦੇ ਆ ਤੁਹਾਨੂੰ ਸਫਾਈ ਕਿੱਦਾਂ ਦੀ ਹੁੰਦੀ ਆ। ਬਾਕੀ ਚੈੱਕ ਕਰੋ ਦਾਣਿਆਂ ਦੀ ਸਫਾਈ ਤੁਹਾਨੂੰ ਵਿਖਾਉਂਦੇ ਆ। ਦਾਣਿਆਂ ਦੀ ਸਫਾਈ ਵਧੀਆ। ਵੇਖੋ ਘੱਟਾ ਕਣਕ ਚੋਂ ਭੁੰਡੀ ਜਿੰਨੀ ਸਾਰੀ ਕੱਢੀ ਜਾਂਦੀ ਬਾਹਰ, ਚੈੱਕ ਕਰੋ ਭੁੰਡੀ ਸਾਰੀ ਬਾਹਰ ਆਈ ਜਾਂਦੀ ਆ। ਪੱਖਾ ਲਿਆਉਣਾ ਸੀ ਇੱਕ, ਬੰਦੇ ਆਂਦੇ ਸਾਡੇ ਵੀ ਏਡੀ ਦੂਰ ਪੱਖਾ ਜਾਣਾ ਨਹੀਂ ਆ। ਨਹੀਂ, ਸਾਡੇ ਕੋਲ ਰਾਣੀ ਹੈਗੀ ਆ ਤਾਂ ਆਪਾਂ ਪੱਖੇ ਨੂੰ ਕੀ ਕਰਨਾ। ਐਡਾ ਢੇਰ ਲਗਾ ਇਹ ਕੁੰਡੀ ਦਾ, ਇੱਕ ਦਾਣਾ ਨਹੀਂ ਕੁੰਡੀ ਦੇ ਵਿੱਚ ਗਿਆ। ਜੇ ਪੱਖਾ ਲਾਉਂਦੇ ਦੂਜਾ ਫਿਰ ਥੱਲਿਓਂ ਲੱਦਣੇ ਪੈਣੇ ਸੀ, ਇਹ ਵੀ ਹੁਣ ਲੱਦਣੇ ਨਹੀਂ ਪਏ, ਇੱਕ ਦੋ ਫਾਇਦੇ ਹੋ ਗਏ ਆ, ਕਿੱਲੇ ਦੀ ਨਿਕਲ ਆਏ ਪੂਰੇ। ਚਲੋ ਵਧੀਆ ਗੱਲ, ਰੀਪਰ ਨੇ ਕਿੱਲੇ ਦੇ ਕਰਦੇ ਆ ਆਪੇ, ਜਿਹੜਾ ਡਰਾਈਵਰ ਹੈਲਪਰ ਜੋਗੇ ਪੈਸੇ ਬਣ ਗਏ ਆ, ਫਰੀ ਖਾਤੇ ਦੇ ਹੀ ਆ। ਚਲੋ ਕੋਈ ਨਾ ਕੋਈ ਖੇਚਲ ਕੀਤੀ ਦਾ ਮੁੱਲ ਮੋੜ ਹੀ ਜਾਂਦਾ।
ਕਰੋ ਦਾਣਿਆਂ ਦੀ ਕੁਆਲਿਟੀ। ਐ ਬੰਦਾ ਪੂਰੇ ਸਾਫ਼ ਕੱਢਤੇ ਮਸ਼ੀਨ ਨੇ ਤੇ ਇਹਦੇ ਨਿਰੀ ਕੁੰਡੀ ਸੀ।